ਆਪਾਂ ਆ ਗਏ ਮਸ਼ੀਨ ਧਵਾਉਣ, ਗੁਰਦਿਆਲ ਮਸ਼ੀਨ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਪਾਂ ਗੁਰਦਿਆਲ ਮਸ਼ੀਨ ਵੀ ਧਵਾ ਲਿਆਏ ਸੀ ਆਪਣੀ, ਤੇ ਹੁਣ ਲੱਗੇ ਆਪਾਂ ਇਹਦੀ ਕਲੱਚ ਪਲੇਟ ਖੋਲ੍ਹਣ, ਕਲੱਚ ਪਲੇਟ ਚੈੱਕ ਕਰੀਏ। ਤੇ ਬਾਈਆਂ ਦੇ ਫੋਨ ਵੀ ਬਾਈ ਬਹੁਤ ਆਉਂਦੇ ਸੀ ਕਲੱਚ ਪਲੇਟ ਬਾਰੇ, ਪੁੱਛਦੇ ਰਹਿੰਦੇ ਨੇ। ਤੇ ਆਪਾਂ ਹੁਣ ਨਾਲੇ ਇਹਦਾ ਗੇਅਰ ਚੈੱਕ ਕਰਦੇ ਹਾਂ। ਗੇਅਰ ਦਾ ਸੀਲ ਕੱਢਤਾ ਆਪਾਂ ਨੇ, ਤੇ ਬਲਦੇਵ ਲੱਗਿਆ ਆਪਣਾ ਕਲੱਚ ਪਲੇਟ ਖੋਲ੍ਹਣ। ਚਲ ਚੱਕੀ ਹੱਥ ਮਾੜਾ ਜਿਹਾ। ਕਲੱਚ ਪਲੇਟ ਤਾਂ ਮੈਨੂੰ ਠੀਕ ਲੱਗਦੀ ਹੈ ਜੀ, ਫਿੰਗਰਾਂ ਵੀ ਠੀਕ ਨੇ। ਗਿੱਲੇ 'ਚ ਬਹੁਤ ਚੱਲੀਆਂ ਨੇ ਐਤਕੀ ਮਸ਼ੀਨਾਂ, ਮੀਂਹ ਬਹੁਤ ਪਿਆ ਬਲਦੇਵ। ਬੈਰਿੰਗ ਤਾਂ ਕਲੱਚ 'ਤੇ ਹੀ ਪੈ ਰਿਹਾ, ਗਰੀਸ ਕਰਨਾ ਪਊ। ਦੇਖੀ ਢਿੱਲ ਦੇਖੀ ਕਿੰਨੀ ਕੁ ਹੈ।
ਢਿੱਲ ਮੱਠ ਤਾਂ ਹੈ ਨਹੀਂ ਐਡੀ।
ਬਾਬੇ ਗਰੀਸ ਕਰਨ ਵਾਲਾ ਐ ਸਰਨ ਸਰਨ ਜੇ ਕਿਉਂ ਕਰਦਾ ਇਹ? ਸੁੱਕਾ ਹੈ।
ਸੁੱਕਾ ਗਰੀਸ ਦਾ ਭਰਾਂਗੇ।
ਡਿੱਗੀ ਹੋਈ ਜੀਰੀ ਬਹੁਤ ਵੱਡੀ ਹੈ ਬਲਦੇਵ, ਇੱਕ ਗਿੱਲਾ ਜੀਰੀ ਗਿਰੀ ਹੋਈ।
ਡਿੱਗੀ ਪਈ ਦੇ ਵਿੱਚ ਤਾਂ ਫਿਰ ਤੈਨੂੰ ਪਤਾ ਹੀ ਆ ਵੀ ਬਾਈ ਮਸ਼ੀਨ ਦਾ ਵੀ ਜ਼ੋਰ ਬਹੁਤ ਜ਼ਿਆਦਾ ਲੱਗਦਾ।
ਹੋਰ।
ਡਿੱਗੀ ਪਈ ਦੇ ਵਿੱਚ ਫਿਰ ਇੱਕ ਤਾਂ ਐ ਹੁੰਦਾ ਨੀਚੇ ਤੋਂ ਵੀ ਗਿੱਲਾ, ਉਧਰੋਂ ਲਾਂਗਾ ਵੀ ਐਡਾ ਕਟਰ, ਫਿਰ ਐਡੀ ਐਡੀ ਜੀਰੀ। ਹੁਣ ਕਹਿੰਦਾ ਯਾਰ ਮੰਜੇ ਜਿੰਨੀ ਕੁ ਜਗ੍ਹਾ ਹੀ ਤੀ ਜਿਹੜੀ ਡਿੱਗੀ ਹੋਈ ਤੀ। ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਫਿਰ, ਤਾਂ ਕਰਕੇ ਮਨ ਜਾ ਯਾਰ ਦੁਖੀ ਹੁੰਦਾ ਇੰਨੀ ਮਿਹਨਤ ਕਰਕੇ।
ਚੱਲ ਹੁਣ ਇਹਦੀ ਆਪਾਂ ਉਹ ਚੱਕੀਏ ਬਲਦੇਵ।
ਹਾਂਜੀ।
ਕਿ ਪਹਿਲਾਂ ਕਲੱਚ ਪਲੇਟ ਖੋਲ੍ਹੀਏ?
ਪਹਿਲਾਂ ਮੈਂ ਪਲੇਟ ਉਧਰਲਾ।
ਹਾਂ, ਪਲੇਟ ਖੋਲ੍ਹ ਕੇ ਗੇਅਰ ਚੈੱਕ ਕਰ ਲੈਂਦੇ ਹਾਂ ਨਾ। ਕਲੱਚ ਪਲੇਟ ਬਾਈ ਖੋਲ੍ਹ ਕੇ ਚੈੱਕ ਕਰਦੇ ਹਾਂ ਆਪਾਂ, ਤੇ ਪਹਿਲਾਂ ਕਰੀਏ ਗੇਅਰ ਚੈੱਕ। ਤੇ ਇੱਧਰ ਬਲਦੇਵ ਨੇ ਡਰਮ ਵਗੈਰਾ ਖੋਲ੍ਹਤਾ। ਇਹਦਾ ਪੀਨੀਅਨ ਦਾ ਨਾ ਥੋੜ੍ਹਾ ਜਿਹਾ ਬੈਰਿੰਗ ਆਵਾਜ਼ ਕਰਦਾ, ਉਹ ਬੈਰਿੰਗ ਪਾਉਂਦੇ ਆਪਾਂ। ਬਲਦੇਵ ਆ ਜਾ, ਗੇਅਰ 'ਚ ਲਾਈਟ ਮਾਰੀ।
ਹਾਂਜੀ।
ਮੈਂ ਕਰਦਾ ਚੈੱਕ। ਬਾਈ ਜਦੋਂ ਗੇਅਰ ਚੈੱਕ ਕਰਨਾ ਆਪਾਂ ਨੇ, ਤੇਲ ਕੱਢ ਕੇ ਤੇ ਆਪਣੇ ਫੇਰ ਚੈੱਕ ਕਰਨਾ। ਬਸ ਪੇਚਕਸ ਨਾਲ ਗਰਾਰੀਆਂ ਲਾ ਕੇ ਬੈਰਿੰਗ ਬੂਰਿੰਗ ਚੈੱਕ ਕਰ ਲਓ। ਚੈੱਕ ਕਰਕੇ ਬਸ ਤੇਲ ਪਾ ਦਿਓ ਫਿਰ। ਤੇ ਆਪਾਂ ਹੁਣ ਦਿਖਾਉਂਦੇ ਹਾਂ ਆਪਾਂ ਕਿਵੇਂ ਕਰਦੇ ਹਾਂ ਗੇਅਰ ਚੈੱਕ। ਬਸ ਪੇਚਕਸ ਪਾ ਕੇ ਬਾਈ ਇਦਾਂ ਚੈੱਕ ਕਰ ਲੈਣਾ ਆਪਾਂ ਨੇ, ਗਰਾਰੀਆਂ ਹਿਲਾ ਕੇ ਨਾ ਪਤਾ ਲੱਗ ਜਾਂਦਾ। ਥੱਲੇ ਕਾਊਂਟਰ ਨੂੰ ਦੋਨੇ ਸਾਈਡ ਉਧਰ ਉਧਰ ਹੀ ਹਿਲਾ ਕੇ ਦੇਖ ਲਓ, ਬਸ ਬੈਰਿੰਗ ਚੈੱਕ ਕਰ ਲਓ। ਆਹ ਦੇਖੋ ਪੇਚਕਸ ਨਾਲ।
ਬਸ ਠੀਕ ਆ ਬਲਦੇਵ, ਇਹ ਤਾਂ ਬੈਰਿੰਗ ਵੀ ਠੀਕ ਨੇ।
ਕੋਈ ਦਾਗੀ ਨਹੀਂ ਹੈਗਾ ਸਾਰਾ।
ਇਹ ਤਾਂ ਯਾਰ ਤੇਲ 'ਚ ਤਾਂ ਡੁੱਬ ਕੇ ਚੱਲਦਾ, ਇਹ ਤਾਂ ਮਾੜਾ ਜਿਹਾ ਧਿਆਨ ਰੱਖੇ ਬਸ। ਉਹ ਉਧਰ ਮੇਨ ਸਾਫਟ ਨੂੰ ਮਾਰੀ ਮਾੜੇ, ਬੈਰਿੰਗ ਠੀਕ ਆ ਇੱਧਰਲੀ ਸਾਈਡ ਆ।
ਕਲੱਚ ਸਾਫ, ਹਾਂ ਠੀਕ ਆ। ਠੀਕ ਆ। ਮੈਂ ਬੜਾ ਕਰ ਲਿਆ। ਹੂੰ ਹੂੰ
ਬਸ ਠੀਕ ਆ। ਮੋਬਾਈਲ ਆਪਣੇ ਇੱਕੋ ਜਿਹੇ ਨੇ, ਬਦਲ ਨਾ ਲਈ।
ਹੂੰ ਹੂੰ
ਇਹ ਤੇ ਮੇਰੇ ਵਾਲਾ ਤੂੰ ਲੈ ਜੇ, ਮੈਂ ਕਹੀ ਜਾਊਂ ਆ ਕਿਹਦੇ ਫੋਨ ਆਈ ਜਾਂਦੇ ਨੇ, ਜਮਾਂ ਹੀ ਸੇਮ ਇੱਕ ਚੀਜ਼ ਹੈਗੀ।
ਹੂੰ
ਬਸ ਠੀਕ ਆ ਬਲਦੇਵ, ਤਾਂ ਜਾਲੀ ਜੂਲੀ ਨਵਾਂ ਟੁੱਟੀ ਵੀ ਹੋਈ ਬੈਰਿੰਗ ਦੀ, ਢਿੱਲ ਨਾ ਹੋਵੇ।
ਹੂੰ ਹੂੰ ਹੂੰ
ਬਸ ਓਕੇ ਆ ਨਾ,
ਠੀਕ ਆ ਜੀ। ਬੈਰਿੰਗ ਵੀ ਆਪਾਂ ਦੇਖ ਲਏ ਸਾਰੇ, ਠੀਕ ਆ, ਕੋਈ ਦੰਦਾ ਦਾਗੀ ਨਹੀਂ, ਠੀਕ ਆ ਸਾਰੇ।
ਬਸ ਓਕੇ ਆ। ਕੋਈ ਦੰਦਾ ਦਾਗੀ ਨਹੀਂ। ਘੁਮਾਈ ਮਾੜਾ ਜਿਹਾ, ਗੇਅਰ ਪਾ ਲਾ ਪਹਿਲਾਂ, ਬਸ ਖੜ੍ਹ ਜਾ ਫਿਰ ਇੱਥੇ ਹੀ ਚੈੱਕ ਕਰ ਲੈਂਦੇ ਹਾਂ। ਗੇਅਰ ਦਾ ਤਾਂ ਬਸ ਸਹੀ ਕੰਮ ਹੋਇਆ ਵਾ ਹੋਵੇ ਨਾ,
ਹੂੰ
ਇਹ ਤਾਂ ਤੇਲ ਪਾਣੀ ਚੈੱਕ ਕਰੀ ਚੱਲ, ਓਕੇ ਆ ਤਾਂ। ਪਹਿਲੇ ਗੇਅਰ ਵਾਲੀ ਗਰਾਰੀ ਘੁਮਾਈ ਬਲਦੇਵ ਇੱਧਰ ਮਾੜਾ ਜਿਹਾ। ਬਸ ਸਹੀ ਆ। ਉਹਦੀ ਤਾਂ ਹਾਲੇ ਪਹਿਲੇ ਵਾਲੀ ਮਾੜੀ ਜਿਹੀ ਦਾਗੀ ਦੀ, ਇਹਦੀਆਂ ਤਾਂ ਬਿਲਕੁਲ ਸਾਫ਼ ਪਈਆਂ ਨੇ।
ਹੂੰ
ਚੱਲ ਮੇਰਾ ਭਾਈ, ਉਹ ਕਾਊਂਟਰ ਤੇ ਕਰਾਉਣ ਵਾਲੇ ਤੇ ਮਾਰੀ। ਬਸ ਠੀਕ ਆ। ਤੇ ਇੱਧਰੋਂ ਬਸ ਸਟਾਰ ਚੈੱਕ ਕਰ ਲਵੇ ਪਹਿਲਾਂ। ਮੈਂ ਕਹਿੰਦਾ ਇਹਨੂੰ ਤੇਲ ਪਾ ਕੇ ਬਲਦੇਵ ਪੁਣ ਕੇ ਇਹਦਾ ਢੱਕਣ ਲਾ ਪਹਿਲਾਂ ਹਨਾ।
ਹੂੰ ਇਹਨੂੰ ਰੈਡੀ।
ਬਸ ਓਕੇ ਆ ਨਾ।
ਹੁਣ ਵੀਡੀਓ ਚੱਲ ਰਹੀ ਆ। ਇਹ ਵੀਰੇ ਹੁਣ ਕਈ ਵੀਰ ਕਹਿ ਦਿੰਦੇ ਨੇ ਯਾਰ ਵੀ ਸਾਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਜਾਂ ਬਾਅਦ ਚੋਂ ਰਿਪੇਅਰ ਕਰ ਲਈ ਸਾਰਾ ਕੁਝ ਵੀ, ਬਾਕੀ ਤਾਂ ਚੱਲ ਤੁਸੀਂ ਆਪ ਸਿਆਣੇ ਹੋ ਵੀ ਯਾਰ ਸਟਾਰ ਅਸੀਂ ਨੇ ਚੈੱਕ ਕਰਨੇ ਤੇ ਜਾਂ ਕਿਵੇਂ ਖੋਲੀ ਆਪਾਂ ਜਾਂ ਦੇਖੀਏ।
ਲਓ
ਇਹ ਵੀਰੇ ਹੁਣ ਜਦ ਆਪਾਂ ਇੱਥੋਂ ਗੇੜਾ ਦੇ ਕੇ ਚੈੱਕ ਕਰਦੇ ਆ ਨਾ, ਲਾਈਟ ਮਾਰ ਕੇ ਪਤਾ ਲੱਗ ਜਾਂਦਾ ਆਪਾਂ ਨੂੰ ਤਕਰੀਬਨ। ਸਟਾਰ ਬਾਡੀ ਦੇ ਆਲੇ ਦੁਆਲੇ ਜਿਹੜੇ ਆਪਾਂ ਲੌਕ ਕਰਦੇ ਆ ਨਟ ਲੱਗੇ ਹੋਏ ਨੇ 19 ਦੇ ਕਾਬਲੇ, ਇਹਨਾਂ ਦੇ ਲਵੋਂ ਹੀ ਤੁਹਾਨੂੰ ਐਂ ਦੇਖ ਕੇ ਉਹ ਦੇਖੋ ਤੁਹਾਨੂੰ ਵਿੱਚ ਦੀ ਦਿਖ ਰਹੇ ਨੇ ਨਾ, ਉੱਥੇ ਜੇ ਸਟਾਰ ਖਰਾਬ ਹੋਣਗੇ ਨਾ ਬਾਸਲ ਦਿਖ ਰਹੀ ਆ ਉੱਥੋਂ ਜਾਂ ਉਹ ਕੱਟ ਹੋ ਕੇ ਵੀਰੇ ਉੱਥੇ ਰੇਗ ਜੰਮੀ ਪਈ ਹੋਊਗੀ ਪਿੱਤਲ ਦੀ, ਜਿਵੇਂ ਆਪਾਂ ਉਹ ਸਟਾਰ ਬਣੇ ਪਏ ਹੁੰਦੇ ਨੇ, ਉੱਥੋਂ ਹੀ ਤੁਹਾਨੂੰ ਇੰਨੀ ਜੱਜਮੈਂਟ ਉੱਥੋਂ ਹੀ ਹੋ ਜਾਣੀ ਆ ਵੀ ਫਿਰ ਇਹਨੂੰ ਖੋਲ੍ਹ ਕੇ ਆਪਾਂ ਚੈੱਕ ਕਰੋ, ਜੇ ਤੁਹਾਨੂੰ ਲੱਗਦਾ ਵੀ ਉਹਦੇ ਕਰੇ ਬਣੇ ਦਿਖ ਰਹੇ ਨੇ ਆਪਾਂ ਨੂੰ, ਬਾਹਰ ਦਿਖਣਗੇ ਵੀਰੇ ਉਹਦੇ ਨਾਲ ਲੱਗੇ ਪਏ। ਜਿਵੇਂ ਹੁਣ ਇਹ ਸਾਫ਼ ਹੈ, ਇਹਦਾ ਮਤਲਬ ਵੀ ਇਹ 'ਚ ਹੈ ਨਹੀਂ ਨੁਕਸ ਕੋਈ ਵੀ, ਤਾਂ ਬਸ ਇੰਨਾ ਹੀ ਧਿਆਨ ਰੱਖ ਲਿਆ ਕਰੋ। ਹੁਣ ਕਈ ਵੀਰ ਵਿਚਾਰੇ ਘੁਲੀ ਜਾਂਦੇ ਨੇ, ਕਹਿੰਦੇ ਨੇ ਯਾਰ ਗੇਰੇ ਵੀਰੇ ਸਾਰਾ ਸੀਜ਼ਨ ਗੇਰੇ ਨਿਕਲੀ ਜਾਂਦਾ। ਹੁਣ ਜਦੋਂ ਆਪਾਂ ਗੇਅਰ ਬੰਨ੍ਹਦੇ ਵੀਰੇ ਥੋੜ੍ਹਾ ਜਿਹਾ ਗਰਾਰੀਆਂ ਸੈਂਟਰ ਤਾਂ ਦੇਖ ਲਿਆ ਕਰੋ ਭੋਰਾ। ਜੇ ਹੁਣ ਇੱਕ ਪਾਸੇ ਨੂੰ ਇੱਧਰੋਂ ਪਲੇਟ ਲਾਤੀ ਕਿਸੇ ਮੇਰੇ ਭਾਈ ਨੇ, ਪਲੇਟ ਹੀ ਬਦਲ ਗਈ, ਥੋੜ੍ਹਾ ਕਰਾਉਣ ਇੱਕ ਸਾਈਡ 'ਤੇ ਰਹਿ ਗਿਆ, ਫਿਰ ਵੀਰੇ ਚੜਾਓ ਨਹੀਂ ਹੁੰਦਾ ਗਰਾਰੀ ਦਾ ਯਾਰ, ਉਹ ਧਿਆਨ ਰੱਖ ਲਿਆ ਕਰੋ ਬਸ ਗੇਅਰ ਦਾ। ਹੁਣ ਗੇਅਰ ਵੀ ਥੋੜ੍ਹਾ ਜਿਹਾ ਹਿਸਾਬ ਨਾਲੇ ਪਾਉਣਾ ਚਾਹੀਦਾ। ਕਈ ਮੇਰੇ ਵੀਰ ਬਾਹਲੇ ਫਾਸਟ ਡਰਾਈਵਰ ਨੇ, ਧੱਕੇ ਨਾਲੇ ਮਾਰਦੇ ਨੇ, ਕੰਪਾਸ ਵਾਲੀ ਪਿੰਨੇ ਤੋੜ ਦਿੰਦੇ ਨੇ। ਇਹੋ ਜਿਹੀਆਂ ਚੀਜ਼ਾਂ ਦਾ ਬਸ ਧਿਆਨ ਰੱਖੋ, ਹੋਰ ਨਹੀਂ ਇਹਦੇ 'ਚ ਕੋਈ, ਬਾਕੀ ਤੁਸੀਂ ਸਾਰੇ ਆਪ ਸਮਝਦਾਰ ਹੋ ਵੀਰ ਜੀ।
ਚੱਲ ਬਲਦੇਵ ਲਾਈਏ ਤੱਕ ਤੇਲ ਪਾਉਣੀ ਹੈ ਹਨਾ। ਹੁਣ ਆਹ ਦੇਖੋ ਬਾਈ ਫੋਨ ਦੋਵੇਂ ਇੱਕ ਸਾਈਜ਼ ਦੇ ਨੇ, ਕਿ ਬਦਲ ਨਾ ਲਈ ਫੋਨ, ਸੇਮ ਉਹੀ ਕੰਪਨੀ ਆ। ਤੇ ਆਪਾਂ ਨੇ ਬਲਦੇਵ ਹੁਣ ਯਾਰ ਫੋਨ ਆ ਵਧੀਆ ਲੈਣਾ, ਮੇਰੇ ਲਈ ਫੋਨ ਨਹੀਂ ਵੀਡੀਓ ਬਣਾਉਣ ਨੂੰ ਵਧੀਆ ਹੈਗਾ।
ਫੋਨ ਵੀਰੇ ਲਵਾਂਗੇ, ਮਹਾਰਾਜ ਦੀ ਕਿਰਪਾ, ਕੋਈ ਗੱਲ ਨਹੀਂ, ਆਪਾਂ ਉਹੀ ਲੈਣੇ ਨੇ। ਆਹ ਪਿੰਨਾਂ ਦੀ ਗੱਲ ਕਰਦਾ ਸੀ ਵੀਰੇ ਮੈਂ, ਬਹੁਤ ਜਾਣੇ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ। ਆਹ ਕੰਪਾਸ ਵਾਲੀਆਂ ਜਿਹੜੀਆਂ ਪਿੰਨਾਂ ਨੇ, ਬਹੁਤ ਵਾਰ ਹੋਇਆ ਅਗਲਾ ਕਹਿੰਦਾ ਵੀਰੇ ਮਸ਼ੀਨ ਖੜੀ ਆ ਸਵੇਰ ਦੀ, ਆ ਕੇ ਯਾਰ ਤੁਹਾਡਾ ਗੇਅਰ ਕਿਵੇਂ ਆ, ਕੀ ਗੱਲਬਾਤ ਆ। ਉਹ ਵੀਰੇ ਕੋਈ ਐਡਾ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਥੋੜਾ ਜਿਹਾ ਆਹ ਦੇਖੋ ਨਾ ਪਿੰਨਾਂ, ਹੁਣ ਜਦ ਯਾਰ ਪਿੰਨੇ ਨਹੀਂ ਤੁਸੀਂ ਧਿਆਨ ਕਰਿਆ ਹੈਗਾ, ਪਿੰਨ ਨਿਕਲ ਗਈ, ਗੇਅਰ ਵਿਚਾਰਾ ਕੀ ਕਰੂਗਾ ਹੈ? ਗੇਅਰ ਤਾਂ ਪੈਣੀ ਨਹੀਂ ਹੈਗੇ ਜਦ ਕੰਪਾਸ ਵਾਲੀ ਪਿੰਨੇ ਨਿਕਲ ਗਈ। ਇਹਦਾ ਹੁਣ ਆਪਾਂ ਚੰਗੀ ਤਰ੍ਹਾਂ ਚੈੱਕ ਕਰੋ ਵੀ ਕੋਈ ਟੁੱਟੀ ਪਈ ਤਾਂ ਨਹੀਂ, ਹੱਥ ਥੱਲੇ ਤੱਕ ਦੇਖੋ ਪਿੰਨ ਵੀ ਸਾਰਾ ਠੀਕ ਹੈ ਨਾ, ਕੱਢ ਕੇ ਚੈੱਕ ਕਰੋ। ਹੁਣ ਆਪਾਂ ਇਹ ਤਸੱਲੀ ਜੀ ਕਰਕੇ ਪਾਤੀਆਂ, ਚੱਲ ਫਿਰ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਵੀਰੇ।
ਇੱਕ ਇਹ ਢਿੱਲੀ ਨਹੀਂ ਹੋਣੀ ਚਾਹੀਦੀ ਬਾਈ ਪੈਨ, ਬਾਈ ਇਹ 'ਚ ਢਿੱਲੀ ਨਹੀਂ ਹੋਣੀ ਚਾਹੀਦੀ, ਟਾਈਟ ਰਹਿਣੀ ਚਾਹੀਦੀ ਹੈ ਪੈਨ।
ਹਾਂ, ਢਿੱਲੀ ਨਹੀਂ ਹੋਣੀ ਚਾਹੀਦੀ ਵੀਰੇ ਪਿੰਨ, ਟਾਈਟ ਰਹਿਣੀ ਚਾਹੀਦੀ ਆ। ਜੇ ਢਿੱਲੀ ਆ ਤਾਂ ਸਮਝ ਲੈ ਵਿੱਚੋਂ ਕੱਟੀ ਪਈ ਆ ਥੋੜੀ ਜਿਹੀ, ਉਹ ਸੀਜ਼ਨ 'ਚ ਟੁੱਟ ਵੀ ਸਕਦੀ ਆ।
ਇਹ ਤੇ ਬਲਦੇਵ ਥੋੜੀ ਹਾਂ ਟੁੱਟ ਵੀ ਸਕਦੀ ਆ, ਤਾਂ ਨਵੀਂ ਬਣਾ ਕੇ ਪਾ ਦੇਵੇ ਯਾਰ।
ਹਾਂ, ਨਵੀਂ ਬਣਾ ਕੇ ਪਾ ਦੀ।
ਕਈਆਂ ਦੇ ਇਹ ਨਟ ਲੱਗੇ ਵੇ ਹੁੰਦੇ ਨੇ 13 ਦੇ, ਕਈਆਂ ਦੇ ਨਟ ਲੱਗੇ ਵੇ, ਨਟ ਚੈੱਕ ਕਰ ਲਏ ਬਸ, ਨਟ ਟਾਈਟ ਕਰ ਦੇਵੇ ਥੋੜੇ ਜਿਹੇ ਜੇ ਢਿੱਲੇ ਨੇ ਆਪਣੇ।
ਹਾਂ, 13 ਦੇ ਨਟ ਵੀ ਲੱਗੇ ਪਏ ਹੁੰਦੇ ਨੇ। ਹਾਂ,
ਚੱਲ ਹੁਣ ਆਪਾਂ ਤੇਲ ਪਾਈਏ ਯਾਰ।
ਲਾ ਦਈਏ ਨਟ ਥੱਲੇ ਵਾਲਾ ਫਿਰ।
ਹਾਂ ਮੈਂ ਉਹ ਲੈ ਕੇ ਆਉਣਾ ਉਹ ਚਿੱਟੀ ਟੇਪ।
ਕੋਈ ਨਹੀਂ, ਚਿੱਟੀ ਟੇਪ ਲਾ ਕੇ ਨਟ ਥੱਲੇ ਵਾਲਾ ਕਰਨਾ, ਮੈਂ ਸਾਫ਼ ਕਰ ਦਿੰਦੇ, ਭੱਜ ਕੇ ਲਿਆ।
ਹਾਂ ਹਾਂ ਬਲਦੇਵ ਲਾ ਟੇਪ ਇਹਨੂੰ ਇੱਧਰਲੇ ਹੱਥ 'ਚ ਫੜ ਕੇ ਚੌੜੇ ਲੋਟ, ਹਾਂ ਐਂ ਪੂਰੀ ਚੌੜੀ ਜਿਹੀ ਰੱਖ ਕੇ ਲਈ। ਹੂੰ ਆਹ ਲੜ ਇੱਧਰ ਗੁੱਠੇ ਨਾਲ ਫੜਨਾ, ਹਾਂ ਇੱਧਰਲੀ ਸਾਈਡ ਇੱਥੇ। ਹੁਣ ਲਪੇਟ ਜੜ ਜੇ ਚ ਲਪੇਟ ਦੇ ਬੱਲੇ ਮਾੜੀ। ਚੱਲ ਬਸ ਲਾ ਨਟ ਭਾਈ ਬਲਦੇਵ।
ਨਹੀਂ ਤਾਂ ਪਹਿਲਾਂ ਫੜਾ ਮੈਂ ਲੈਬਰ ਵਾਲਾ ਨਟ ਖੋਲ ਲੂੰ।
ਬਸ ਬਾਅਦ ਚ ਖੋਲ ਦਾਂਗੇ ਕੋਈ ਨਹੀਂ, ਫਿਰ ਆਪਾਂ ਨਵਾਂ ਤੇਲ ਪਾ ਦਾਂਗੇ ਆਪਣੇ ਕੋਲ ਪਿਆ। ਤੇਲ ਪਾ ਦਈਏ ਬਾਈ ਪੁਣ ਕੇ। ਤੇਲ ਤਾਂ ਪੂਰਾ ਗਾੜਾ ਹੈ, ਜਿੰਨਾ ਤੇਲ ਗਾੜਾ ਹੋਊਗਾ ਉਨਾ ਗੇਅਰ ਬਚਿਆ ਰਹੂ, ਜਿੰਨਾ ਤੇਲ ਪਤਲਾ ਹੋਊ। ਬਾਜਾ ਚੁੰਨੀ ਚੱਕੇ ਬਲਦੇਵ ਅੰਦਰ ਉਹ ਸਪਰਿੰਗ ਦੇਖ ਕੇ।
ਕੋਈ ਨਹੀਂ,
ਆਹ ਕੀ ਗਿਰਿਆ?
ਚੱਲ ਕੋਈ ਨਾ,
ਇਹ ਤਾਂ ਪੂਰਾ ਹੀ ਹੋਊ ਤੇਲ, ਮਾੜਾ ਮੋਟਾ ਹੀ ਘੱਟ ਹੋਊ।
ਲੈ ਬਾਈ, ਇਹ ਤੁਹਾਨੂੰ ਕਿਹੜਾ ਐ ਫੀਲਿੰਗ ਹੋਣੀ ਆ ਵੀ ਜਿਵੇਂ ਅਸੀਂ ਜਲੇਬੀਆਂ ਦਾ ਖਾਣਾ ਕੱਢਦੇ ਹੁੰਦੇ ਆ। ਤੇ ਕੱਢ ਕੇ ਵਿੱਚ ਕੁਛ।
ਤੇਲ ਲੈਵਲ ਦੇ ਬਰਾਬਰ ਹੋਣਾ ਚਾਹੀਦਾ, ਸਹੀ ਹੋਣਾ ਚਾਹੀਦਾ ਜਿੰਨਾ ਤੇਲ ਗੇਅਰ 'ਚ ਚਾਹੀਦਾ। ਇਹ ਗੇਅਰਾਂ ਦਾ ਤੇਲ ਆਪੋ ਆਪਣੀ ਬਾਡੀ ਦੇ ਹਿਸਾਬ ਨਾਲ ਪੈਂਦਾ, ਕਿਸੇ 'ਚ ਕਿੰਨਾ ਪੈਂਦਾ, ਕਿਸੇ 'ਚ 8 ਲੀਟਰ, ਕਿਸੇ 'ਚ 10 ਲੀਟਰ, ਕਿਸੇ 'ਚ 15 ਲੀਟਰ, ਉਸ ਹਿਸਾਬ ਨਾਲ ਤੇਲ ਪੈਂਦਾ। ਇਹਦੇ ਲੈਵਲ ਲੱਗਿਆ ਵਾ ਹੁੰਦਾ, ਬਸ ਉਹ ਲੈਵਲ ਤੱਕ ਤੇਲ ਪੂਰਾ ਕਰ ਦਿਓ। ਕਹਿ ਨੇ।
19 ਦਾ।
ਚੱਲ ਰਹੀ ਆਪਣੀ, ਮੈਨੂੰ ਲੱਗਦਾ ਕਲੱਚ ਪਲੇਟ ਵੀ ਸਹੀ ਹੋਆ।
ਕਲੱਚ ਪਲੇਟ ਜਮੇ।
ਹਾਂ, ਕਲੱਚ ਪਲੇਟ ਤਾਂ ਓਕੇ ਆ।
ਉਹ ਵੀ ਖੜੀ ਆ ਸਾਰਾ ਕੁਛ।
ਤੇ ਆਹ ਦੇਖੋ, ਇਹ ਹਰੇਕ ਗੇਅਰ ਤੇ ਲੱਗਿਆ ਵਾ ਹੁੰਦਾ ਲੈਵਲ ਵਾਲਾ ਨਟ, ਤੇ ਆਪਾਂ ਨੂੰ ਫਿਰ ਇੱਥੋਂ ਪਤਾ ਲੱਗ ਜਾਂਦਾ ਤੇਲ ਪੂਰਾ
ਘੱਟ।
ਪਊ ਬਲਦੇਵ ਨਾ।
ਹੂੰ।
ਇਹ ਤੇਲ ਬਾਈ ਆਪਣਾ 140 ਨੰਬਰ ਲਿਆ ਕੇ ਰੱਖਿਆ ਵਾ, ਫੁੱਲ ਗਾੜਾ। ਇਹ 'ਚ ਪਹਿਲਾਂ ਪਾਇਆ ਵਾ 90 ਨੰਬਰ, ਤੇ ਆਪਾਂ ਨੇ ਹੁਣ ਨਾ ਇਹ 'ਚ ਥੋੜ੍ਹਾ ਜਿਹਾ, ਜਿਵੇਂ ਮੰਨ ਲਓ ਤੁਸੀਂ 8 ਲੀਟਰ ਤੇਲ ਪੈ ਗਿਆ ਇਹ 'ਚ, ਤਾਂ ਆਪਾਂ ਨੇ 2-3 ਲੀਟਰ ਤੇਲ ਇਹ 'ਚ ਇਹ 140 ਨੰਬਰ ਪਾਇਆ ਵਾ। ਇਹ ਤਾਂ ਕਰਕੇ ਪਾਇਆ ਵਾ, ਥੋੜ੍ਹਾ ਗਾੜਾ ਰਹਿੰਦਾ ਤੇਲ ਤੇ ਆਪਣੇ ਫਿਰ ਗਰਾਰੀਆਂ ਨਾਲ ਲੱਗੀ ਜਾਂਦਾ ਤੇਲ ਇਹ। ਜਦੋਂ 90 ਨੰਬਰ ਥੋੜ੍ਹਾ ਪਤਲਾ ਹੁੰਦਾ, ਉਹਦੇ ਨਾਲ ਹੋਰ ਵੀ ਇੱਕ ਚੱਕਰ ਪੈ ਜਾਂਦਾ। ਜਿਵੇਂ ਆਪਣਾ ਗੇਅਰ ਸਾਈਡ ਵਾਲੀਆਂ ਪਲੇਟਾਂ ਆਈਆਂ ਨੇ ਜਾਂ ਸੀਲਾਂ ਨੇ, ਗਿੱਲਾ ਜਿਹਾ ਰਹਿਣ ਲੱਗ ਜਾਂਦਾ, ਉਹ ਇਹੀ ਕਾਰਨ ਹੋ ਜਾਂਦਾ ਬਸ ਤੇਲ ਜ਼ਿਆਦਾ ਪਤਲੇ ਕਰਕੇ ਉਹ ਤੇਲ ਰਿਸਣ ਜੇ ਲੱਗ ਜਾਂਦਾ ਸਾਈਡਾਂ 'ਤੇ ਅਤੇ ਗੇਅਰ ਗਿੱਲਾ ਰਹਿਣ ਲੱਗ ਜਾਂਦਾ। ਜਦੋਂ ਗਾੜਾ ਹੁੰਦਾ ਤੇਲ, ਆਪਣਾ ਗੇਅਰ ਵੀ ਸੁੱਕਾ ਰਹੂ, ਨਾ ਸੀਲਾਂ ਛੇਤੀ ਲੀਕ ਹੋਣ। ਇਹ ਵੀ ਹਿਸਾਬ ਜਿਹੇ ਨਾਲ ਰੱਖਣਾ ਪੈਂਦਾ, ਜ਼ਿਆਦਾ ਗਾੜਾ ਵੀ ਨਾ ਹੋਵੇ, ਜ਼ਿਆਦਾ ਪਤਲਾ ਵੀ ਨਾ ਹੋਵੇ। ਲੀਟਰ ਕੁ ਪੈ ਜੂ ਬਲਦੇਵ? ਪੈ ਜੂ ਹਨਾ?
ਹੂੰ, ਪੈ ਜਾਣਾ।
ਪੂਰਾ ਫੁੱਲ ਗਾੜਾ ਤੇਲ ਹੈ ਇਹ। ਥੋੜ੍ਹਾ ਹੌਲੀ ਚੱਲੀ ਜਦੇ ਆ ਜਾਣਾ ਇੱਕੋ ਲੱਤ।
ਹੂੰ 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 ਇਹ ਥੋੜਾ ਜਿਹਾ ਵਧੂਗਾ ਨਾ ਵਜਨ ਕਰਕੇ ਥੋੜਾ ਗਾੜਾ ਤੇਲ ਆ, ਥੱਲੇ ਜਦ ਨੂੰ ਬੈਠੂ ਇਹ।
ਚੱਲ ਗੇਅਰ 'ਚ ਤੇਲ ਪਾਤਾ ਬਾਈ ਆਪਾਂ ਨੇ, ਬਸ ਇੱਥੇ ਦੀ ਆਉਣਾ ਚਾਹੀਦਾ ਆਪਣਾ ਤੇਲ ਪੂਰਾ ਇਹ। ਇਸੇ ਤਰ੍ਹਾਂ ਅਡੈਕਸ਼ਨਾਂ ਦੇ ਲੈਵਲ ਲੱਗਿਆ ਵਾ ਹੁੰਦਾ ਸਾਈਡ 'ਤੇ।
ਹੈਂ ਬੈਰਿੰਗ ਇਹਦਾ ਤਾਂ ਕੋਈ ਚੱਕਰ ਨਹੀਂ, ਤਾਂ ਖੜਾ ਹੀ ਹੁੰਦਾ।
ਖੜਾ ਖੜਾ ਤਾਂ ਹੁੰਦਾ।
ਹਾਂ,
ਇਹਦਾ ਸੈਂਟਰ ਖੜਾ ਕੇ ਰੱਖੋ।
ਇਹਦਾ ਬਸ ਜਿੱਥੇ ਖੜਾ ਉੱਥੇ ਹੀ ਖੜਾ ਰਹਿੰਦਾ, ਨਾਲੇ ਘੁੰਮਦਾ ਨਾ ਸਾਰਾ ਸਿਸਟਮ। ਤੇ ਕਲੱਚ ਪਲੇਟ ਕੱਢ ਲਈ ਬਾਈ ਆਪਾਂ ਨੇ ਬਾਹਰ। ਆਹ ਦੇਖੋ ਕਲੱਚ ਪਲੇਟ ਉਹ ਜਿਹੀ ਪਈ ਆ, ਨਾਲੇ ਗਿੱਲੇ 'ਚ ਦੇਖ ਲਓ ਕਿੰਨੀ ਮਸ਼ੀਨ ਚੱਲੀ ਵੀ ਆ। ਸੈਟਿੰਗ ਦਾ ਐਂ ਫਰਕ ਪੈ ਜਾਂਦਾ ਉਹ। ਤੇ ਆਪਾਂ ਹੁਣ ਕਰਦੇ ਹਾਂ ਫਿੱਟ। ਤੇ ਆਪਣੇ ਪ੍ਰੈਸ਼ਰ ਪਲੇਟ ਦੇ ਹਾਊਸਿੰਗ ਤੇ ਆਪਣੀਆਂ ਜਿਹੜੀਆਂ ਫਿੰਗਰਾਂ ਦੀਆਂ ਪਿੰਨਾਂ ਨੇ ਉਹ ਵੀ ਚੈੱਕ ਕਰਨੀ ਹੈ। ਚੈੱਕ ਕਰਕੇ ਫੇਰ ਆਪਾਂ ਨੇ ਫਿੱਟ ਕਰਨਾ ਹੈ। ਪ੍ਰੈਸ਼ਰ ਪਲੇਟ ਵਾਲਾ ਹਾਊਸਿੰਗ ਖੋਲ੍ਹ ਲਿਆ ਬਾਈ ਆਪਾਂ ਨੇ। ਇਹ ਤਾਂ ਖੋਲ੍ਹਿਆ, ਫਿੰਗਰਾਂ ਦੀਆਂ ਨਾ ਆਹ ਪਿੰਨਾਂ ਢਿੱਲੀਆਂ ਨੇ, ਇਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ। ਇਹ ਢਿੱਲੀ ਹੋ ਗਈ ਨਾ ਫਿਰ ਨਹੀਂ, ਇੱਥੇ ਕਈ ਵਾਰ ਸਾਈਡ 'ਤੇ ਕਿਨਾਰੀ 'ਚ ਫਸ ਜਾਂਦੀ ਹੈ, ਫਿਰ ਕਲੱਚ ਵੀ ਨਹੀਂ ਦੱਬਿਆ ਜਾਂਦਾ। ਤੇ ਆਪਾਂ ਹੁਣ ਇਹਨਾਂ ਨੂੰ ਥੋੜ੍ਹੀਆਂ ਟਾਈਟ ਕਰਕੇ ਲਾਉਂਦੇ ਹਾਂ, ਜ਼ਿਆਦਾ ਵੀ ਨਹੀਂ, ਇਹ ਹਿਸਾਬ ਦੀ ਟਾਈਟ ਰੱਖਣੀਆਂ ਪੈਂਦੀਆਂ ਨੇ, ਨਹੀਂ ਇਹ ਜੇ ਜ਼ਿਆਦਾ ਸੱਟ ਮਾਰਤੀ ਇਹਦਾ ਪ੍ਰੈਸ਼ਰ ਪਲੇਟ ਦਾ ਕੰਜਾ ਟੁੱਟ ਜਾਂਦਾ ਕਈ ਵਾਰ। ਬਸ ਥੋੜ੍ਹੀਆਂ ਨੋਰਮਲ ਜਿਹੀਆਂ ਟਾਈਟ ਹੋਣ ਬਸ। ਤੇ ਆਪਾਂ ਇਹਨਾਂ ਨੂੰ ਹੁਣ ਕਰਕੇ ਸੈੱਟ ਪਾਉਂਦੇ ਹਾਂ ਸਾਰੀਆਂ ਨੂੰ। ਸਪਰਿੰਗਾਂ ਦੀ ਤੜ ਵਾਧੂ ਆ, ਬਸ ਐਂ ਦੱਬ ਕੇ ਦੇਖ ਲੈਣਾ ਆਪਾਂ ਨੇ ਸਪਰਿੰਗ ਨੂੰ ਜਦੋਂ ਫਿੱਟ ਕਰਨੀ ਆਪਾਂ ਨੇ। ਇਹ ਸਪਰਿੰਗਾਂ ਦਾ ਨਾ ਕਈ ਵਾਰ ਜ਼ਿਆਦਾ ਜਦ ਘੁੱਟੇ ਗਏ ਵਿੱਚ ਆਹ ਬਲ ਨਾਲ ਬਲ ਲੱਗ ਗਿਆ, ਮਾੜਾ ਜਿਹਾ ਹਵਾ ਸਮਾਨ ਫਰਕ ਰਹਿੰਦਾ, ਫੇਰ ਵੀ ਨਹੀਂ ਬਾਈ ਕਲੱਚ ਪਲੇਟ ਜ਼ੋਰ ਮਾਰਦੀ ਹੁੰਦੀ। ਇਹ 'ਚ ਦਮ ਦੇਣ ਨੂੰ ਜਗ੍ਹਾ ਚਾਹੀਦੀ ਹੈ ਥੋੜ੍ਹੀ ਜਿਹੀ। ਹੁਣ ਕਈ ਇਹ ਨਾ ਹੌਜ਼ਿੰਗਾਂ ਨੂੰ ਜ਼ਿਆਦਾ ਘੱਟ ਹੁੰਦੇ ਨੇ ਤਾਂ ਬਾਸਲਾਂ ਰੱਖਣੀਆਂ ਪੈਂਦੀਆਂ, ਉਹ ਇਸੇ ਕਰਕੇ ਬਾਸਲਾਂ ਰੱਖਣੀਆਂ ਪੈਂਦੀਆਂ ਥੱਲੇ। ਇਹ ਚੀਜ਼ ਦੇਖ ਕੇ ਕੰਮ ਕਰਨਾ ਪੈਂਦਾ ਜਦੋਂ ਆਪਾਂ ਕਲੱਚ ਪਲੇਟ ਦੀ ਫਿਟਿੰਗ ਕਰਨੀ ਆ। ਬਹੁਤ ਬਾਈਆਂ ਦੇ ਫੋਨ ਆਉਂਦੇ ਨੇ, ਬਾਈ ਕਲੱਚ ਪਲੇਟ ਜ਼ੋਰ ਨਹੀਂ ਮਾਰਦੀ, ਕਲੱਚ ਪਲੇਟ ਵੀ ਨਵੀਂ ਪਾਤੀ। ਬਸ ਇਹੀ ਚੱਕਰ ਪੈ ਜਾਂਦਾ ਜਦੋਂ ਆਪਾਂ ਫਿੱਟ ਕਰਦੇ ਹਾਂ। ਹੁਣ ਤੁਸੀਂ ਆਪ ਸਿਆਣੇ, ਜਦੋਂ ਇਹਨਾਂ ਦੇ ਬਾਲੇ ਇਕੱਠੇ ਹੋ ਗਏ ਫੇਰ ਇਹਨੇ ਕਿੱਥੇ ਜ਼ੋਰ ਮਾਰਨਾ ਸਪਰਿੰਗ ਨੂੰ। ਸਪਰਿੰਗ ਨੂੰ ਚਾਹੀਦਾ ਨਾ ਵੀ ਸਪਰਿੰਗ ਵਧੇ ਵੀ, ਫੇਰ ਜ਼ੋਰ ਮਾਰੂਗਾ ਜਦੋਂ ਆਪਣੀ ਤੜ 'ਤੇ ਹੋਊਗਾ ਸਪਰਿੰਗ। ਜਦ ਹੁਣ ਬਲ ਦੇ ਨਾਲ ਬਲ ਲੱਗ ਗਏ, ਮਾੜਾ ਜਿਹਾ ਹਵਾ ਸਮਾਨ ਥੋੜ੍ਹਾ ਜਿਹਾ ਫਰਕ ਆ, ਕਲੱਚ ਕੰਮ ਕਰੀ ਜਾਂਦਾ ਉਹਨਾਂ ਕੁ ਕਲੱਚ ਦੱਬੀ ਜਾਂਦਾ ਹੁੰਦਾ, ਬਸ ਇਹੀ ਚੱਕਰ ਪੈ ਜਾਂਦਾ। ਤੇ ਆਪਾਂ ਹੁਣ ਸੈਟਿੰਗ ਕਰਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਨਾਲ ਆਉਂਦੇ। ਆਹ ਪਿੰਨਾਂ ਟਾਈਟ ਕਰਦੀ ਇਹਦੀਆਂ, ਆਹ ਦੇਖੋ ਢਿੱਲੀਆਂ ਨੇ, ਇੱਕ ਪਿੰਨ ਵਿੱਚੋਂ ਖਿਸਕੀ ਹੋਈ ਬਾਹਰ ਨਿਕਲੀ ਵੀ ਸੀ ਇਹ।
ਪਿੰਨਾਂ ਟਾਈਟ ਕਰਕੇ ਲਾਤੀਆਂ ਬਾਈ ਆਪਾਂ ਨੇ। ਇਹ ਪਿੰਨਾਂ ਬਿਲਕੁਲ ਸਹੀ ਹੋਣੀ ਚਾਹੀਦੀਆਂ ਨੇ ਸਾਰੀਆਂ, ਚਾਰ ਦੀਆਂ ਚਾਰੇ ਪਿੰਨਾਂ ਥੋੜ੍ਹੀਆਂ ਢਿੱਲੀਆਂ ਹੋਈਆਂ ਹੋਈਆਂ ਸੀ। ਇਹ ਥੋੜ੍ਹਾ ਜਿਹਾ ਪਿੰਨ 'ਤੇ ਵੈਲਡਿੰਗ ਦਾ ਸਪਾਰਕ ਮਾਰ ਕੇ ਪਿੰਨ ਠੋਕਤੀ। ਇਹ ਹਿਸਾਬ ਜਿਹੇ ਨਾਲੇ ਠੋਕਣੀ ਪੈਂਦੀ ਹੈ ਪਿੰਨ, ਜ਼ਿਆਦਾ ਟਾਈਟ ਵੀ ਨਾ ਹੋਵੇ, ਨਹੀਂ ਇੱਥੋਂ ਇਹਦਾ ਹਾਊਸਿੰਗ ਫਿੱਟ। ਸਪਰਿੰਗ ਵੀ ਬਲਦੇ ਮਾੜੇ ਸਾਫ਼ ਜਿਹੇ ਕਰਦੀ ਇਹਨੇ। ਕਲੱਚ ਪਲੇਟ ਪਾਤੀ ਬਾਈ ਆਪਾਂ ਨੇ, ਕਲੱਚ ਪਲੇਟ ਹਾਊਸਿੰਗ ਕਸਤਾ ਤੇ ਫਿੰਗਰਾਂ ਫੁੰਗਰਾਂ ਪਿੰਨਾਂ ਪਾ ਕੇ ਓਕੇ ਕਰਤੀਆਂ ਆਪਾਂ ਨੇ। ਤੇ ਆਪਾਂ ਹੁਣ ਇਹਦੀ ਜਿੰਨੀ ਉੱਚੀ ਨੀਵੀਂ ਰੱਖਣੀ ਹੈ ਨਾ, ਉਸ ਹਿਸਾਬ ਨਾਲ ਰੱਖ ਕੇ ਤੇ ਫੋਟਾ ਰੱਖ ਕੇ ਇੱਦਾਂ ਇਹਨਾਂ ਸਾਰੀਆਂ ਸਹੀ ਕਰਤੀਆਂ ਆਪਾਂ ਨੇ ਫਿੰਗਰਾਂ, ਕੱਲੀ ਕੱਲੀ ਫਿੰਗਰ ਸਹੀ ਕਰਤੀ। ਇਹ ਮੈਂ ਇੱਥੇ ਥੱਲੇ ਨਟ ਰੱਖ ਕੇ ਨਾ, ਨਟ ਰੱਖ ਕੇ ਸੈਟਿੰਗ ਕਰਦਾ ਹੁੰਦਾ ਇਹਦੀ। ਤੇ ਆਪਣਾ ਬਾਅਦ 'ਚ ਬਸ ਬੈਰਿੰਗ ਰੱਖ ਕੇ ਚੈੱਕ ਕਰ ਲਓ, ਬੈਰਿੰਗ ਡੋਲੇ ਨਾ। ਤੇ ਇੱਥੇ ਆਪਣਾ ਸੈੱਟ ਹੈ। ਤੇ ਇੱਕ ਹੋਰ ਚੀਜ਼ ਆ, ਫਿੰਗਰਾਂ ਦੀ ਐਂ ਪਲੇ ਰਹਿਣੀ ਚਾਹੀਦੀ ਉੱਪਰ ਨੂੰ, ਇਸ ਹਿਸਾਬ ਨਾਲ ਰੱਖਣੀਆਂ ਪੈਂਦੀਆਂ ਨੇ। ਕਈ ਵਾਰ ਬੰਦਾ ਕੱਸ ਕੱਸ ਕੇ ਜ਼ਿਆਦਾ ਟਾਈਟ ਕਰ ਦਿੰਦਾ। ਆਹ ਦੇਖੋ ਤੁਸੀਂ,
ਇਹਦਾ ਕੀ ਫਾਇਦਾ ਰੱਖੇ ਦਾ?
ਐਵੇਂ ਆਹ ਦੇਖੋ, ਇਹਨਾਂ 'ਚ ਉੱਪਰ ਨੂੰ ਪਲੇ ਆ, ਐਂ ਪਲੇ ਹੋਣੀ ਚਾਹੀਦੀ ਹੈ ਇਹਨਾਂ 'ਚ, ਜ਼ਿਆਦਾ ਵੀ ਨਹੀਂ। ਕਈ ਵਾਰ ਬੰਦਾ ਕੱਸ ਕੱਸ ਕੇ ਜ਼ਿਆਦਾ ਨਟ ਕੱਸਤਾ ਨਾ, ਉੱਪਰ ਨਾਲ ਲੱਗ ਜਾਂਦੀਆਂ ਨੇ, ਫਿਰ ਇਹ 'ਚ ਪਲੇ ਆ ਖਤਮ ਹੋ ਜਾਂਦੀ ਹੈ। ਇਹ 'ਚ ਹੋਣੀ ਚਾਹੀਦੀ ਹੈ। ਇਹ ਫਿੰਗਰਾਂ ਵੀ ਆਪਾਂ ਨੇ ਆਪੋ ਆਪਣੇ ਮਸ਼ੀਨ ਦੇ ਹਿਸਾਬ ਨਾਲ, ਆਪੋ ਆਪਣੀ ਕਲੱਚ ਪਲੇਟ ਦੇ ਹਿਸਾਬ ਨਾਲ ਰੱਖਣੀਆਂ ਪੈਂਦੀਆਂ ਨੇ ਇਹ। ਬਸ ਇਹਨਾਂ ਨੂੰ ਜ਼ਿਆਦਾਤਰ ਨੀਵੀਂ ਰੱਖੇ, ਜ਼ਿਆਦਾ ਉੱਚੀਆਂ ਨਾ ਰੱਖੇ। ਜਦੋਂ ਹੁਣ ਕਲੱਚ ਪਲੇਟ ਘਸੂਗੀ ਤਾਂ ਇਹ ਫਿੰਗਰਾਂ ਐ ਉੱਪਰ ਨੂੰ ਆਉਣ ਤੀ ਨੇ, ਇਹਨਾਂ ਨੂੰ ਤਾਂ ਕਰਕੇ ਥੋੜ੍ਹਾ ਨੀਵੀਂ ਰੱਖੇ। ਤੇ ਆਪਣਾ ਕੰਮ ਹੋ ਗਿਆ ਓਕੇ। ਹੁਣ ਨਟ ਆਪਾਂ ਲੌਕ ਕਰ ਦੇਣੇ ਨੇ ਇਹਦੇ, ਲੌਕ ਕਰਕੇ ਤੇ ਕਰੀਏ ਫਿੱਟ। ਬਸ ਇੰਨਾ ਕੁ ਇਹਦਾ ਸਿਸਟਮ ਹੁੰਦਾ। ਹੁਣ ਤੁਸੀਂ ਵਿੱਚ ਦੇਖੋ, ਉਹ ਸਪਰਿੰਗ ਨੇ ਨਾ ਜ਼ਿਆਦਾ, ਜਿਹੜੇ ਆਪਣੇ ਆਹ ਸਪਰਿੰਗ ਨੇ, ਇਹਨਾਂ ਦਾ ਬਲ ਇਕੱਠਾ ਹੋ ਜਾਂਦਾ। ਜਾਂ ਜ਼ਿਆਦਾ ਬਲ ਇਕੱਠਾ ਹੋ ਗਿਆ ਫਿਰ ਵੀ ਬਾਈ ਜ਼ੋਰ ਨਹੀਂ ਮਾਰਦੀ ਹੁੰਦੀ ਕਲੱਚ ਪਲੇਟ, ਕਿਉਂ ਸਪਰਿੰਗ ਪੂਰਾ ਘੁੱਟਿਆ ਜਾਂਦਾ ਅਤੇ ਥੋੜ੍ਹਾ ਬਹੁਤਾ ਦਮ ਦੇਈ ਜਾਂਦਾ ਹੁੰਦਾ ਕਲੱਚ ਦੱਬਣ ਨੂੰ, ਉਨੀ ਕੁ ਕਲੱਚ ਪਲੇਟ ਫਰੀ ਹੋ ਜਾਂਦੀ ਹੈ। ਇਹਦੇ ਵਿੱਚ ਗੈਪ ਹੋਣਾ ਚਾਹੀਦਾ ਇਹਨੂੰ, ਫੇਰ ਆਪਣੀ ਪ੍ਰੈਸ਼ਰ ਪਲੇਟ ਨੂੰ ਦੱਬ ਕੇ ਰੱਖਦੇ ਨੇ, ਫੇਰ ਕਲੱਚ ਪਲੇਟ ਸਲਿੱਪ ਨਹੀਂ ਮਾਰਦੀ। ਜੇ ਮੰਨ ਲਓ ਇਹਦੇ ਵਿੱਚ ਸਪਰਿੰਗ 'ਚ ਗੈਪ ਘੱਟ ਗਿਆ ਤਾਂ ਆਪਣੀਆਂ ਆਹ ਹਾਊਸਿੰਗ ਥੱਲੇ ਵਾਸਲਾਂ ਦੇਣੀਆਂ ਪੈਣਗੀਆਂ ਆਪਾਂ ਨੂੰ, ਫੇਰ ਉੱਥੇ ਆਪਣਾ ਗੈਪ ਵੱਧ ਜਾਣਾ ਸਪਰਿੰਗਾਂ 'ਚ। ਸਪਰਿੰਗ ਦੀ ਵੀ ਤੜ ਚਾਹੀਦੀ ਆ ਉਹਨੂੰ ਦੱਬਣ ਨੂੰ।
ਤੇ ਆਪਾਂ ਹੁਣ ਕਰੀਏ ਇਹਨੂੰ ਫਿੱਟ। ਬਲਦੇਵ ਨੇ ਕੱਸਤੀ ਐਡੈਕਸ਼ਨ, ਐਡੈਕਸ਼ਨ 'ਚ ਥੋੜ੍ਹੀ ਢਿੱਲ ਤੀ। ਬਲਦੇਵ, ਕਸੇ ਗਏ ਨਟ?
ਹਾਂਜੀ ਹਾਂ।
ਕਲੱਚ ਪਲੇਟ ਹੋ ਗਈ ਬਾਈ ਆਪਣੀ ਓਕੇ। ਬਲਦੇਵ ਲੱਗਿਆ ਹੁਣ ਕਲੱਚ ਪਲੇਟ ਪਾਉਣ। ਕੱਲੇ ਬੰਦੇ ਦੀ ਪੈਂਦੀ ਹੈ ਇਹ ਬਲਦੇਵ।
ਹਾਂ ਬਈ, ਕੱਲੇ ਤੋਂ ਵੀ ਤਜਰਬੇ ਵਾਲੇ ਤੋਂ ਹੀ ਪੈਂਦੀ ਆ ਵੀਰੇ ਐਂ ਤਾਂ, ਜਿੰਨੇ ਮਰਜ਼ੀ ਘੋਲੀ ਜਾਓ।
ਦੇਖ। ਬੱਦਲ ਹੋ ਗਏ ਬਲਦੇਵ, ਮੀਂਹ ਨਾ ਪਵਾ ਦੀ ਯਾਰ।
ਹੁਣ ਦੀ ਇੰਨੀ ਸਹੀ ਕਲੱਚ ਪਲੇਟ ਆ।
ਬਸ ਇੱਕ ਨਟ ਲਾਵਾਂ।
ਹਾਂ, ਦੇਖ ਲਈ ਸਹੀ ਆ।
ਮਾੜੇ ਮਾੜੇ ਕਰੀ ਕਰੀ। ਚੱਲ ਭਾਈ, ਲਾ ਦੋ ਹੁਣ ਨਟ। ਹੋ ਗਿਆ ਕੰਮ ਰੈਡੀ, ਲਾਈਏ ਟਾਇਰ ਟੱਪਾ।